ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਦੀਵਾਲੀ ਦੀ ਰਾਤ ਹੀ ਦੀਵੇ ਕਿਉਂ? ਆਓ ਇਸ ਦੇ ਬਾਰੇ ਆਪਾਂ ਵਿਚਾਰ ਸਾਂਝੀ ਕਰੀਏ। ਗੁਰੂ ਸ਼ਬਦ ਦੀਵਾਲੀ ਵਾਲੇ ਦਿਨ ਦਰਬਾਰ ਸਾਹਿਬ ਵਿੱਚ ਅਤੇ ਤਕਰੀਬਨ ਸਾਰੇ ਗੁਰਦੁਆਰਿਆਂ ਵਿੱਚ ਭਾਈ ਗੁਰਦਾਸ ਜੀ ਦੀ ਉੱਨਵੀਂ ਵਾਰ ਦੀ ਛੇਵੀਂ ਪੌੜੀ ਦਾ ਗਾਇਨ ਜ਼ਰੂਰ ਕੀਤਾ ਜਾਂਦਾ ਹੈ। ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਪਰ ਇਹਨਾਂ ਪੰਕਤੀਆਂ ਦੇ ਅਰਥ ਰਾਗੀ ਸਿੰਘ ਘੱਟ ਹੀ ਦੱਸਦੇ ਨੇ, ਜਿਸ ਕਰਕੇ ਸੰਗਤ ਵਿੱਚ ਸਿਰਫ ਦੀਵੇ ਬਾਲਣ ਤੱਕ ਹੀ ਸੀਮਤ ਰਹਿ ਜਾਂਦੀ ਹੈ। ਪੌੜੀ ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਭਾਵ ਦੀਵਾਲੀ ਦੀ ਰਾਤ ਨੂੰ ਲੋਕੀ ਦੀਵੇ ਬਾਲਦੇ ਨੇ, ਪਰ ਇਹ ਰੌਸ਼ਨੀ ਕੋਈ ਦੇਰ ਲਈ ਹੀ ਹੁੰਦੀ ਹੈ। ਤਾਰੇ ਜਾਰ ਸਨਾਤ ਅੰਬਰ ਭਾਲੀਅਨ, ਰਾਤ ਨੂੰ ਤਾਰੇ ਦਿਖਾਈ ਦਿੰਦੇ ਨੇ ਕੇਵਲ ਦਿਨ ਚੜ੍ਹਨ ਤੱਕ, ਤੇ ਪੌਦਿਆਂ ਨਾਲ ਫੁੱਲ ਖਿੜਦੇ ਨੇ ਪਰ ਲੱਗੇ ਰਹਿਣ ਨਾਲ ਨਹੀਂ ਖਿੜਦੇ। ਤੀਰਥ ਜਾਤੀ ਜਾਤ ਫੁੱਲਾਂ ਦੀ ਬਾਰਾਤ ਚੁਣ ਚੁਣ ਚਾਨੀਅਨ, ਭਾਵ ਜਿਹੜੇ ਪੌਦਿਆਂ ਦੇ ਨਾਲ ਫੁੱਲ ਖਿੜਦੇ ਨੇ ਉਹ ਸਦਾ ਲੱਗੇ ਰਹਿਣ ਵਾਸਤੇ ਨਹੀਂ ਖਿੜਦੇ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਤੀਰਥਾਂ 'ਤੇ ਜਾਣ ਵਾਲੇ ਯਾਤਰੀ ਦਿਖਾਈ ਤਾਂ ਦਿੰਦੇ ਆ ਪਰ ਉੱਥੇ ਪੱਕਾ ਰਹਿਣ ਵਾਸਤੇ ਨਹੀਂ ਜਾਂਦੇ। ਹਰ ਚੰਦੌਰੀ ਝਾਤ ਵਸਾਏ ਉਚਾਲੀਅਨ, ਭਾਵ ਆਕਾਸ਼ ਵਿੱਚ ਬੱਦਲਾਂ ਦੇ ਮਹੱਲ ਨਜ਼ਰ ਆਉਂਦੇ ਨੇ ਪਰ ਉਹਨਾਂ ਦੀ ਸੋਂਦ ਸਥਾਈ ਨਹੀਂ ਹੁੰਦੀ। ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਤੇ ਅੰਤ ਵਿੱਚ ਫੈਸਲਾ ਦਿੰਦੇ ਨੇ ਕਿ ਗੁਰਮੁਖ ਸੰਸਾਰ ਦੀ ਇਸ ਨਾਸਵਰਤਾ ਨੂੰ ਪਛਾਣ ਲੈਂਦੇ ਨੇ, ਇਸ ਵਿੱਚ ਖਚਤ ਨਹੀਂ ਹੁੰਦੇ। ਗੁਰਮੁਖ ਪਿਆਰੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਦੀ ਸੰਭਾਲ ਕਰਦੇ ਨੇ। ਅੰਦਾਜ਼ਾ ਲਗਾਓ, ਸਮਝਣਾ ਤਾਂ ਹੈ ਕਿ ਪੌੜੀ ਦਾ ਫੈਸਲਾ ਕੀ ਹੈ, ਪਰ ਅਸੀਂ ਉਲਟਾ ਪੌੜੀ ਵਿੱਚ ਆਏ ਪ੍ਰਮਾਣ ਨੂੰ ਟੇਕ ਬਣਾ ਰਹੇ ਹਾਂ ਤੇ ਆਖਰ ਪ੍ਰਚਾਰ ਵਿੱਚ ਇਸ ਦਾ ਗੱਲ ਦਾ ਕਰਦੇ ਹਾਂ ਕਿ ਗੁਰਮਤਿ ਦਾ ਜਾਂ ਅਨਮਤ ਦਾ। ਹੁਣ ਅੰਦਾਜ਼ਾ ਲਾਓ ਕਿ ਪੌੜੀ ਦਾ ਭਾਵ ਕੀ ਹੈ। ਅਸੀਂ ਉਸ ਦੀ ਕੇਵਲ ਪਹਿਲੀ ਪੰਕਤੀ ਨੂੰ ਟੇਕ ਬਣਾ ਕੇ ਹੀ ਕਰੀ ਜਾਂਦੇ ਹਾਂ। ਗੁਰਮੁਖ ਦੀ ਮੰਜ਼ਲ ਚੰਦ ਘੜੀਆਂ ਦੇ ਦੀਵੇ ਬਾਲਣ ਵਰਗੀ ਨਾਸ਼ਵੰਤ ਮੰਜ਼ਲ ਤੋਂ ਕਾਫੀ ਉਚੇਰੀ ਤੇ ਚੰਗੇਰੀ ਹੈ ਗੁਰੂ ਸਵਾਰਿਓ। ਇਸ ਕਰਕੇ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਦਾ ਭਾਵ ਆਪ ਜੀ ਦੇ ਨਾਲ ਸਾਂਝਾ ਕੀਤਾ ਔਰ ਅੱਗੇ ਦੀਵੇ ਇੱਕ ਦਿਨ ਹੀ ਕਿਉਂ ਜਗਾਏ ਜਾਣ, ਇਹਦੇ ਬਾਰੇ ਆਪਾਂ ਵਿਚਾਰ ਚਰਚਾ ਸਾਂਝੀ ਕਰਦੇ ਹਾਂ ਜੀ।
ਦੀਵੇ ਬਾਲੀਏ, ਪਰ ਕੇਵਲ ਦੀਵਾਲੀ ਦੀ ਰਾਤ ਹੀ ਕਿਉਂ? ਜੀਵਨ ਵਿੱਚ ਹਨੇਰਾ ਕੀ ਕੇਵਲ ਦੀਵਾਲੀ ਦੀ ਰਾਤ ਨੂੰ ਹੀ ਹੁੰਦਾ ਹੈ? ਕੀ ਇੱਕ ਰਾਤ ਬਾਹਰ ਦੀਵੇ ਬਾਲਣ ਨਾਲ ਚਾਨਣ ਨਹੀਂ ਹੋਣਾ ਤੇ ਨਾ ਕਦੀ ਹੋਇਆ ਹੈ। ਦੀਵਾ ਬਾਲਣਾ ਕੋਈ ਮਾੜੀ ਗੱਲ ਨਹੀਂ, ਪਰ ਕੇਵਲ ਇੱਕ ਰਾਤ ਵਾਲੀ ਗੱਲ ਸਮਝ ਨਹੀਂ ਆਉਂਦੀ। ਹੋਰ ਹੈਰਾਨੀ ਦੀ ਗੱਲ ਹੈ ਕਿ ਦੀਵਾ ਬਾਲਣ ਪਿੱਛੇ ਹਨੇਰਾ ਹੀ ਹੈ। ਦੀਵੇ ਬਾਲਣ ਵਾਲੀ ਕਹਾਣੀ ਖੁਦ ਹੀ ਹਨੇਰਾ ਹੈ, ਯਾਨੀ ਕਿ ਦੀਵੇ ਥੱਲੇ ਹਨੇਰਾ। ਨਹੀਂ ਤਾਂ ਆਪਣੀ ਕੱਢ ਕੇ ਗਈ ਔਰਤ ਨੂੰ ਕੋਈ ਰਾਜਾ ਵਾਪਸ ਲੈ ਆਵੇ, ਇਸ ਵਿੱਚ ਦੀਵੇ ਬਾਲਣ ਵਾਲੀ ਭਲਾ ਕਿਹੜੀ ਗੱਲ ਹੋਈ? ਇੱਕ ਬੰਦੇ ਦੀ ਔਰਤ ਨੂੰ ਕੋਈ ਕੱਢ ਕੇ ਲੈ ਗਿਆ, ਉਹ ਕੱਢੀ ਗਈ ਔਰਤ ਦੀ ਵਾਪਸੀ ਤੇ ਤਾਂ ਉਸ ਦੇ ਘਰ ਦੇ ਵਿੱਚ ਹਨੇਰਾ ਹੋਣਾ ਚਾਹੀਦਾ ਹੈ ਕਿ ਮੇਰੀ ਕੱਢੀ ਹੋਈ ਔਰਤ ਨੂੰ ਕੋਈ ਦੇਖੇ ਨਾ, ਪਰ ਇੱਥੇ ਦੀਪਮਾਲਾ ਕੀਤੀ ਜਾ ਰਹੀ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ। ਇਹ ਇੱਕ ਸ਼ਰਮਨਾਕ ਕਾਰਾ ਨਹੀਂ ਤੇ ਹੋਰ ਕੀ ਹੈ? ਇਸ ਵਿੱਚ ਖੁਸ਼ੀ ਵਾਲੀ ਤਾਂ ਗੱਲ ਹੈ ਹੀ ਨਹੀਂ। ਕਿਸੇ ਦੀ ਔਰਤ ਕਈ ਚਿਰ ਕਿਸੇ ਪਰਾਏ ਮਰਦ ਦੇ ਕੋਲ ਰਹਿ ਕੇ ਆਵੇ, ਉਹ ਕਿਵੇਂ ਖੁਸ਼ ਹੋ ਸਕਦਾ ਹੈ ਭਲਾ? ਦੀਵਾ ਤਾਂ ਬਲਿਆ ਹੀ ਨਾ। ਦੀਵਾ ਬਲਿਆ ਹੁੰਦਾ ਤਾਂ ਚਾਨਣ ਨਾ ਹੁੰਦਾ। ਵਪਾਰੀ ਲੋਕਾਂ ਨੇ ਤਿਉਹਾਰਾਂ ਵਿੱਚ ਦੀ ਮਨੁੱਖ ਦੇ ਹਨੇਰੇ ਨੂੰ ਹੋਰ ਗਹਿਰਾ ਕਰ ਦਿੱਤਾ, ਪਰ ਹੱਥ ਵਿੱਚ ਉਹਦੇ ਦੀਵਾ ਫੜਾ ਦਿੱਤਾ। ਬੰਦਾ ਦੀਵੇ ਚੁੱਕੀ ਫਿਰਦਾ ਹੈ, ਹਨੇਰੇ ਵਿੱਚ ਟੱਕਰਾਂ ਮਾਰ ਰਿਹਾ ਹੈ, ਮੜੀਆਂ ਵਿੱਚ ਦੀਵੇ ਚੁੱਕੀ ਫਿਰਦਾ ਹੈ, ਕਦੇ ਰੂੜੀਆਂ ਤੇ, ਕਦੇ ਦੁਕਾਨਾਂ ਤੇ, ਕਦੇ ਤੂੜੀ ਵਾਲੇ ਅੰਦਰ। ਬੂਹੇ ਖੁੱਲ੍ਹੇ ਕਿ ਲਕਸ਼ਮੀ ਮੁੜ ਨਾ ਜਾਵੇ। ਦੀਵਾ ਚੁੱਕੀ ਫਿਰਨ ਵਾਲਾ ਹਾਲੇ ਤੱਕ ਇਸ ਗੱਲ ਦਾ ਫੈਸਲਾ ਹੀ ਨਹੀਂ ਕਰ ਪਾਇਆ ਕਿ ਮੈਂ ਦੀਵਾ ਰਾਮ ਆਏ ਦੀ ਖੁਸ਼ੀ ਵਿੱਚ ਜਗਾ ਰਿਹਾ ਹਾਂ ਜਾਂ ਲక్ష్ਮੀ ਆਉਣ ਦੀ ਆਸ ਵਿੱਚ ਜਗਾ ਰਿਹਾ ਹਾਂ। ਇਹਨਾਂ ਦੀਵਿਆਂ ਕਈਆਂ ਦੇ ਘਰ ਤਬਾਹ ਕਰਤੇ, ਕੇਵਲ ਅੱਗਾਂ ਲਾ ਕੇ ਹੀ ਨਹੀਂ, ਜੂਆ ਖੇਡ ਕੇ ਵੀ। ਹੱਥ ਵਿੱਚ ਦੀਵਾ ਤੇ ਤੁਰ ਪਿਆ ਜੂਆ ਖੇਡਣ। ਬੰਦੇ ਨੂੰ ਜਾਪਿਆ ਜਿਵੇਂ ਦੀਵਾਲੀ ਵਾਲੇ ਦਿਨ ਜੂਆ ਖੇਡਣਾ ਕੋਈ ਪੁੰਨ ਦਾ ਕੰਮ ਹੋਵੇ। ਤੁਸੀਂ ਦੱਸੋ, ਹਾਥ ਦੀਪ ਕੂਏ ਪਰੇ ਵਾਲੀ ਕਹਾਣੀ ਰਾਮ ਜੇਠਮਲਾਨੀ ਦਾ ਰਾਹ ਰਾਮਚੰਦਰ ਬਾਰੇ ਬਿਆਨ, ਉਹਨਾਂ ਨੂੰ ਸ਼ੱਕ ਹੈ ਕਿ ਪਤਾ ਨਹੀਂ ਕਿ ਰਾਮ ਨਾਂ ਦਾ ਸ਼ਖਸ ਕੋਈ ਹੋਇਆ ਵੀ ਹੈ ਜੇ ਕਿ ਨਹੀਂ। ਕਾਸ਼ ਜੇਠਮਲਾਨੀ ਇਹ ਬਿਆਨ ਦੇਣ ਤੋਂ ਪਹਿਲਾਂ ਸਾਡੇ ਬਾਬਿਆਂ ਨੂੰ ਪੁੱਛ ਲੈਂਦਾ ਹੋਇਆ ਕਿ ਨਹੀਂ, ਠਾਕਰ ਸਿੰਘ ਜੀ ਨੂੰ ਪੁੱਛ ਲੈਂਦਾ, ਹਰੀ ਸਿੰਘ ਜੀ ਨੂੰ ਪੁੱਛ ਲੈਂਦਾ, ਟਕਸਾਲ ਵਾਲਿਆਂ ਨੂੰ ਪੁੱਛ ਲੈਂਦਾ, ਕਮਲਿਓ ਅਸੀਂ ਤਾਂ ਹਨੂਮਾਨ ਦੇ ਕਛਹਿਰੇ ਵੀ ਖੋਹ ਲਿਆ ਏ, ਤੂੰ ਕਹੀ ਜਾਂਦਾ ਪਤਾ ਨਹੀਂ ਰਾਮ ਹੈ ਕਿ ਨਹੀਂ। ਜਿਨ੍ਹਾਂ ਦਾ ਸੀ ਉਹ ਤਾਂ ਕਹਿੰਦੇ ਪਤਾ ਨਹੀਂ ਹੋਇਆ ਕਿ ਨਹੀਂ, ਪਰ ਇੱਧਰ ਸਾਡੇ ਮਹਾਂਪੁਰਖਾਂ ਦਾ ਸਾਰਾ ਜ਼ੋਰ ਉਸ ਨੂੰ ਭਗਵਾਨ ਬਣਾਉਣ 'ਤੇ ਲੱਗਿਆ ਹੋਇਆ ਹੈ। ਰਾੜੇ ਵਾਲੇ ਤਾਂ ਇੰਜ ਜਾਪਦਾ ਜਿਵੇਂ ਹਨੂਮਾਨ ਦਾ ਦੂਜਾ ਅਵਤਾਰ ਹੁੰਦਾ। ਫਰਕ ਇੰਨਾ ਹੈ ਕਿ ਹਿੱਕ ਪਾੜ ਕੇ ਰਾਮ ਜੀ ਦੇ ਦਰਸ਼ਨ ਨਹੀਂ ਕਰਵਾ ਸਕੇ। ਕਈ ਟਕਸਾਲ ਵਾਲੇ ਕੋਈ ਉਦੋਂ ਅਗਲੇ ਅਵਤਾਰ ਹੋਣੇ ਨਹੀਂ ਤਾਂ ਉਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਕਛਹਿਰਾ ਹਨੂਮਾਨ ਦਾ ਸੀ? ਇੱਕ ਟਕਸਾਲ ਬਾਬਾ ਦੀਪ ਸਿੰਘ ਦੀ ਹੈ, ਪਰ ਕਛਹਿਰਾ ਹਨੂਮਾਨ ਦਾ ਹੈ। ਇਹਦੋਂ ਵੱਡਾ ਹਨੇਰਾ ਹੋਰ ਕੀ ਹੋਵੇਗਾ? ਮੇਰਾ ਮਿੱਤਰ ਕਹਿਣ ਲੱਗਾ, ਚਲੋ ਜੀ ਦੀਵਾਲੀ ਵਿੱਚ ਮਾਤਾ ਜੀ ਬਹਾਨੇ ਬੰਦਾ ਘੜੀ ਪਲ ਖੁਸ਼ ਹੋ ਲੈਂਦਾ, ਮਾੜਾ ਨਹੀਂ ਹੈ, ਅਕੇਵਾਂ ਦੂਰ ਕਰ ਲੈਂਦਾ, ਖਾਣਾ ਪੀਣਾ ਹੋ ਜਾਂਦਾ, ਬੱਚੇ ਪਟਾਕੇ ਛਟਾਕੇ ਚਲਾ ਲੈਂਦੇ ਆ, ਖੁਸ਼ ਹੋ ਜਾਂਦੇ ਆ, ਬੀਬੀਆਂ ਲਿਸ਼ਕ ਪੁਸ਼ਕ ਲੈਂਦੀਆਂ ਨੇ। ਪਰ ਇਹਨਾਂ ਸਾਰੀਆਂ ਗੱਲਾਂ ਦਾ ਕਿਸੇ ਇੱਕ ਖਾਸ ਦਿਨ ਨਾਲ ਕੀ ਸੰਬੰਧ? ਅਸੀਂ ਰੋਜ਼ ਖੁਸ਼ ਕਿਉਂ ਨਹੀਂ ਹੁੰਦੇ? ਸਾਨੂੰ ਰੋਜ਼ਾਨਾ ਅਕੇਵਾਂ ਕਿਉਂ ਜਾਪਦਾ? ਅਸੀਂ ਰੋਜ਼ ਵੀ ਖਾਂਦੇ ਪੀਂਦੇ ਹਾਂ, ਬੀਬੀਆਂ ਰੋਜ਼ ਹੀ ਤਿਆਰ ਸ਼ਿਆਰ ਹੁੰਦੀਆਂ ਨੇ। ਦਰਅਸਲ ਜ਼ਿੰਦਗੀ ਦਾ ਰੋਜ਼ਾਨਾ ਖੇੜਾ ਮਨੁੱਖ ਗਵਾ ਬੈਠਾ ਹੈ, ਖੁਸ਼ ਹੋਣ ਦੇ ਬਹਾਨੇ ਲੱਭਦਾ ਹੈ। ਮੈਨੂੰ ਖੁਸ਼ ਹੋਣ ਲਈ, ਖੇੜੇ ਵਿੱਚ ਰਹਿਣ ਲਈ ਕਿਸੇ ਬਹਾਨੇ ਦੀ ਲੋੜ ਕਿਉਂ? ਕਿਉਂਕਿ ਮੇਰੇ ਅੰਦਰਲਾ ਦੀਵਾ ਬੁਝ ਚੁੱਕਿਆ ਹੈ, ਜੀਵਨ ਵਿੱਚ ਕੋਈ ਰਸ ਹੀ ਨਹੀਂ ਰਿਹਾ, ਤੇਲ ਮੁੱਕ ਚੁੱਕਿਆ ਹੈ, ਵੱਟੀ ਸੜ ਗਈ ਹੈ। ਇਹ ਸਭ ਕੁਝ ਵਿੱਚੋਂ ਦੀਵਾ ਕਿੱਥੋਂ ਜਗ ਪਊ? ਮੇਰੀ ਜੀਵਨ ਸ਼ੈਲੀ ਜਿਵੇਂ ਦੀ ਮੈਂ ਕਰ ਲਈ, ਉਸ ਵਿੱਚੋਂ ਨਿੱਤ ਦੀਆਂ ਖੁਸ਼ੀਆਂ, ਨਿੱਤ ਦੇ ਖੇੜੇ, ਨਿੱਤ ਦੀਆਂ ਮੁਹੱਬਤਾਂ ਦਮ ਤੋੜ ਚੁੱਕੀਆਂ ਨੇ। ਇਸ ਲਈ ਮੈਂ ਖੁਸ਼ ਰਹਿਣ ਲਈ ਹੁਣ ਬਾਹਰ ਦੇ ਬਹਾਨੇ ਲੱਭ ਰਿਹਾ ਹਾਂ ਅਤੇ ਚਾਨਣ ਲਈ ਬਾਹਰ ਦੇ ਦੀਵੇ। ਗੁਰਬਾਣੀ ਕਿਉਂ ਵਾਰ-ਵਾਰ ਮੈਨੂੰ ਅੰਦਰ ਦੀਵਾ ਬਾਲਣ ਲਈ ਕਹਿ ਰਹੀ ਹੈ? ਮੇਰਾ ਸਦੀਵੀਂ ਖੇੜਾ, ਸਦੀਵੀਂ ਖੁਸ਼ੀ ਬਚੀ ਰਹੇ, ਇਸ ਨੂੰ ਬਚਾਉਣ ਲਈ ਕਿਸੇ ਬਹਾਨੇ ਦੀ ਨਹੀਂ, ਬਲਕਿ ਆਪਣੇ ਅੰਦਰ ਹਿਰਦੇ ਦਾ ਦੀਵਾ ਜਗਾਉਣ ਦੀ ਲੋੜ ਹੈ, ਜੋ ਅਸੀਂ ਨਹੀਂ ਕਰ ਰਹੇ। ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ, ਉਹਨਾਂ ਤੋਂ ਉਪਦੇਸ਼ ਲੈ ਕੇ ਆਪਣਾ ਜੀਵਨ ਸੁਖਾਲਾ ਬਣਾਉਣਾ ਚਾਹੀਦਾ ਹੈ। ਅੰਦਰਲੇ ਦੀਵੇ ਨੂੰ ਜਗਾਉਣਾ ਚਾਹੀਦਾ ਹੈ। ਸਾਨੂੰ ਬਨਾਵਟੀ ਦੀਵਿਆਂ ਦੀ ਜ਼ਰੂਰਤ ਰਵੇ ਹੀ ਨਾ। ਸਾਡੇ ਹਿਰਦੇ ਦਾ ਦੀਵਾ ਜਗ ਪਵੇ, ਸਾਡੇ ਅੰਦਰ ਖੁਸ਼ੀਆਂ ਖੇੜੇ ਆ ਸਕਣ, ਅਸੀਂ ਹਰ ਵੇਲੇ ਖੁਸ਼ ਰਹੀਏ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇ ਰਹੀਏ। ਸੋ ਇਹ ਸੀ ਪਿਆਰਿਓ ਦੀਵਾਲੀ ਤੇ ਚਾਨਣ ਕਿਉਂ, ਇਹਦੇ ਬਾਰੇ ਆਪ ਜੀ ਦੇ ਨਾਲ ਵਿਚਾਰ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।